ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪੰਜਾਬ ਦੇ ਜੋ ਮੌਜੂਦਾ ਹਾਲਾਤ ਹਨ, ਆਪਾਂ ਸਾਰੇ ਹੀ ਉਹਨਾਂ ਤੋਂ ਜਾਣੂ ਹਾਂ। ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਬਹੁਤ ਸਾਰੇ ਜ਼ਿਲ੍ਹੇ ਪਾਣੀ ਦੇ ਨਾਲ ਡੁੱਬ ਚੁੱਕੇ ਨੇ। ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਖੇਤ ਬਰਬਾਦ ਹੋ ਗਏ ਨੇ, ਘਰ ਬਰਬਾਦ ਹੋ ਚੁੱਕੇ ਨੇ। ਕਿਸਾਨਾਂ ਦੇ ਭਰਾਵਾਂ ਦੇ ਮਾਲ ਡੰਗਰ, ਗਊਆਂ, ਮੱਝਾਂ, ਬੱਕਰੀਆਂ ਸਭ ਕੁਛ ਤਬਾਹ ਹੋ ਚੁੱਕਿਆ ਹੈ। ਪੰਜਾਬ ਵਾਸਤੇ ਹਰ ਕੋਈ ਅਰਦਾਸ ਕਰਨ ਦਿਆ ਹੈ, ਸੱਚੇ ਪਾਤਸ਼ਾਹ ਮਿਹਰ ਕਰਨ, ਮੌਸਮ ਵਧੀਆ ਹੋਵੇ, ਸਤਿਗੁਰੂ ਜੀ ਕਿਰਪਾ ਕਰਨ। ਜਿੱਥੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਗੁੱਸਾ ਜਾਇਜ਼ ਹੈ। ਕਈ ਵਾਰ ਅਸੀਂ ਗੁੱਸੇ ਦੇ ਵਿੱਚ ਪਰਮੇਸ਼ਰ ਦੀ ਵੀ ਨਿੰਦਿਆ ਕਰਨ ਲੱਗ ਜਾਂਦੇ ਹਾਂ, ਰੱਬ ਨੂੰ ਵੀ, ਅਕਾਲ ਪੁਰਖ ਨੂੰ ਵੀ ਮਾੜਾ ਮੰਦਾ ਬੋਲਣ ਲੱਗ ਜਾਂਦੇ ਹਾਂ। ਕੁਛ ਲੋਕ ਸਰਕਾਰਾਂ ਨੂੰ ਦੋਸ਼ ਦੇ ਰਹੇ ਨੇ। ਦੁੱਖ ਦੇ ਵਿੱਚ ਬੰਦੇ ਨੂੰ ਕੁਛ ਸਮਝ ਨਹੀਂ ਆਉਂਦਾ ਕਿ ਉਹ ਕੀ ਕਰੇ, ਕਿੱਧਰ ਜਾਵੇ। ਪਾਣੀ ਨੂੰ ਜਿੱਥੇ ਜੀਵਨ ਦੇਣ ਵਾਲਾ ਆਖਿਆ ਗਿਆ ਹੈ, gurbani ਵਿੱਚ ਸਤਿਗੁਰੂ ਜੀ ਕਹਿੰਦੇ ਨੇ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਪਾਣੀ ਜੀਵਨ ਦੇਣ ਵਾਲਾ ਹੈ, ਜਲ ਜੀਵਨ ਬਖਸ਼ਣ ਵਾਲਾ ਹੈ। ਜਲ ਤੋਂ ਬਿਨਾਂ ਜੀਵਨ ਨਹੀਂ ਹੈ। ਅਬਦੁਲ ਰਹੀਮ ਲਿਖਦੇ ਨੇ, ਰਹੀਮਨ ਪਾਣੀ ਰਾਖੀਏ ਬਿਨ ਪਾਣੀ ਸਭ ਸੂਨ, ਪਾਣੀ ਗਏ ਨਾ ਉਬਰੇ ਮੋਤੀ ਮਾਨਸ ਚੂਨ। ਪਾਣੀ ਦੀ ਬੜੀ ਸਿਫਤ ਕੀਤੀ ਗਈ ਹੈ gurbani ਵਿੱਚ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸ਼ਲੋਕ ਲਿਖਦੇ ਨੇ, ਪਵਨ ਗੁਰੂ ਪਾਣੀ ਪਿਤਾ। ਪਵਨ ਨੂੰ ਗੁਰੂ ਆਖਿਆ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ। ਪਾਣੀ ਸੰਸਾਰ ਨੂੰ ਪਾਲਣ ਵਾਲਾ ਹੈ, ਜਲ ਤੋਂ ਬਿਨਾਂ ਜੀਵਨ ਨਹੀਂ ਹੈ। ਜਦੋਂ ਬਾਰਿਸ਼ ਨਹੀਂ ਹੁੰਦੀ, ਔੜ ਲੱਗ ਜਾਂਦੀ ਹੈ, ਸੋਕਾ ਪੈ ਜਾਂਦਾ ਹੈ, ਫਿਰ ਅਸੀਂ ਪਰਮੇਸ਼ਰ ਦੇ ਅੱਗੇ ਅਰਦਾਸਾਂ ਕਰਦੇ ਹਾਂ, ਫਿਰ ਪਰਮੇਸ਼ਰ ਦਇਆਲ ਹੋ ਕੇ ਮੀਂਹ ਪਾਉਂਦਾ ਹੈ। ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਪਰ ਕਈ ਵਾਰ ਇਹ ਪਿਤਾ ਹੀ ਆਪਣੇ ਪੁੱਤਰਾਂ ਤੇ ਇੰਨਾ ਜ਼ਿਆਦਾ ਕਰੋਪ ਹੋ ਜਾਂਦਾ ਹੈ ਕਿ ਉਹਨਾਂ ਦਾ ਜੀਵਨ ਤਬਾਹ ਕਰ ਦਿੰਦਾ ਹੈ। ਜਿੱਥੇ ਇਹ ਜਲ ਜੀਵਨ ਦੇਣ ਵਾਲਾ ਹੈ, ਉੱਥੇ ਹੀ ਇਹ ਜਲ ਜੀਵਨ ਨੂੰ ਖਤਮ ਕਰਨ ਵਾਲਾ ਵੀ ਲਿਖਿਆ ਹੈ gurbani ਵਿੱਚ।
ਸਤਿਗੁਰੂ ਜੀ ਕਹਿੰਦੇ ਨੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਇਹ ਪਾਠ ਹੈ। ਸਤਿਗੁਰੂ ਜੀ ਕਹਿੰਦੇ ਨੇ, ਪਾਣੀ ਪਿਤਾ ਜਗਤ ਕਾ, ਫਿਰ ਪਾਣੀ ਹੀ ਸਭ ਖਾਏ। ਪਾਣੀ ਜਗਤ ਨੂੰ ਪਾਲਣ ਵਾਲਾ ਹੈ, ਸੰਸਾਰ ਦੀ ਪਾਲਣਾ ਕਰਨ ਵਾਲਾ ਹੈ ਤੇ ਪਾਣੀ ਹੀ ਨਾਸ ਕਰਨ ਵਾਲਾ ਹੈ, ਜਲ ਹੀ ਨਾਸ ਕਰਨ ਵਾਲਾ ਹੈ। ਇਹ ਪੰਕਤੀ ਸਾਡੇ ਧਿਆਨ ਗੋਚਰੇ ਹੋਣੀ ਚਾਹੀਦੀ ਹੈ। ਸੋ ਜਦੋਂ ਉਹ ਪਰਮੇਸ਼ਰ ਇਸ ਸ੍ਰਿਸ਼ਟੀ ਨੂੰ ਲੈ ਕਰਨ ਦੀ ਸੋਚਦਾ ਹੈ, ਪ੍ਰਲੈ ਲਿਆਉਂਦਾ ਹੈ, ਤੇ ਜਲ ਦੇ ਦੁਆਰਾ ਹੀ ਪ੍ਰਲੈ ਆਉਂਦੀ ਹੈ। ਇਹ ਜਲ ਹੀ ਸਭ ਕੁਝ ਨਾਸ ਕਰਦਾ ਹੈ। ਸੋ ਇਸ ਦੁੱਖ ਦੀ ਘੜੀ ਦੇ ਵਿੱਚ, ਮੁਸ਼ਕਲ ਦੀ ਘੜੀ ਦੇ ਵਿੱਚ ਆਪਾਂ ਜਿਹੜੇ ਇਲਾਕੇ ਬਚੇ ਹੋਏ ਆ, ਆਪਾਂ ਇਹ ਨਾ ਸਮਝੀਏ ਕਿ ਅਸੀਂ ਬਚ ਗਏ ਹਾਂ। ਕਬੀਰ ਜੀ ਕਹਿੰਦੇ ਨੇ, ਪਾਰੋਸੀ ਕੇ ਜੋ ਜੋ ਹੁਆ ਤੂੰ ਆਪਣੀ ਵੀ ਜਾਨ। ਜੋ ਅੱਜ ਤੇਰੇ ਗੁਆਂਢੀ ਤੇ ਵਰਤ ਰਹੀ ਹੈ, ਉਹ ਕੱਲ੍ਹ ਨੂੰ ਤੇਰੇ ਤੇ ਵੀ ਆਉਣੀ ਹੈ। ਸੋ ਆਪਾਂ ਸਾਨੂੰ ਪਰਮੇਸ਼ਰ ਨੇ ਇਹ ਸਮਾਂ ਦਿੱਤਾ ਹੈ ਸੇਵਾ ਕਰਨ ਦਾ। ਉਹ ਲੋਕ ਜਿਹੜੇ ਦੁਖੀ ਨੇ, ਜਿਨ੍ਹਾਂ ਦੇ ਘਰ ਬਰਬਾਦ ਹੋ ਚੁੱਕੇ ਨੇ, ਕੁਛ ਨਹੀਂ ਬਚਿਆ, ਕੱਪੜੇ ਤੱਕ ਨਹੀਂ ਬਚੇ ਪਾਉਣ ਵਾਸਤੇ, ਆਪਾਂ ਉਹਨਾਂ ਦੀ ਸੇਵਾ ਕਰੀਏ। ਇਹੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਮਿਸ਼ਨ ਹੈ, ਦੂਸਰਿਆਂ ਦੀ ਸੇਵਾ ਕਰਨੀ, ਭੁੱਖੇ ਨੂੰ ਅੰਨ ਖਵਾਉਣਾ, ਪ੍ਰਸ਼ਾਦਾ ਛਕਾਉਣਾ, ਨੰਗਿਆਂ ਨੂੰ ਕੱਪੜੇ ਮਿਲ ਜਾਣ, ਭੁੱਖਿਆਂ ਨੂੰ ਪ੍ਰਸ਼ਾਦਾ ਮਿਲ ਜਾਏ, ਬਿਮਾਰਾਂ ਨੂੰ ਦਵਾਈਆਂ ਮਿਲ ਜਾਣ, ਕੱਪੜੇ ਮਿਲ ਜਾਣ ਸਾਰਿਆਂ ਨੂੰ। ਆਪਾਂ ਇਸ ਤਰ੍ਹਾਂ ਉਹਨਾਂ ਦੀ ਮਦਦ ਕਰੀਏ। ਜਿਹੜੇ ਆਪਾਂ ਉੱਥੇ ਜਾ ਕੇ ਨਹੀਂ ਮਦਦ ਕਰ ਸਕਦੇ, ਆਪਾਂ ਪੈਸੇ ਦੇ ਕੇ ਮਦਦ ਕਰ ਸਕਦੇ ਹਾਂ, ਰਾਸ਼ਨ ਪਾਣੀ ਭੇਜ ਕੇ, ਹੋਰ ਜੋ ਡੇਲੀ ਯੂਜ਼ ਦੀਆਂ ਜਿਹੜੀਆਂ ਚੀਜ਼ਾਂ ਨੇ ਆਪਾਂ ਉਹ ਭੇਜ ਕੇ, ਪਾਣੀ, ਰਾਸ਼ਨ ਪਾਣੀ, ਦਾਲਾਂ, ਚੌਲ, ਆਟਾ, ਕਣਕ, ਇਹ ਚੀਜ਼ਾਂ ਭੇਜ ਕੇ ਆਪਾਂ ਉਹਨਾਂ ਦੀ ਮਦਦ ਕਰ ਸਕਦੇ ਹਾਂ। ਇਹੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਸਿੱਖਿਆ ਹੈ, ਇਹੀ sikhi ਹੈ। ਆਓ ਵੱਧ ਚੜ੍ਹ ਕੇ ਆਪਾਂ ਸੇਵਾ ਕਰੀਏ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਸੇਵਾ sikhi ਦੇ ਵਿੱਚ ਸੇਵਾ ਦੀ ਬਹੁਤ ਵੱਡੀ ਮਹੱਤਤਾ ਹੈ। ਸਿੱਖ ਪੰਥ ਨੂੰ ਜਦੋਂ ਜਦੋਂ ਵੀ ਕੋਈ ਬਿਪਤਾ ਆਈ ਹੈ, ਸਿੱਖਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਹੈ। ਸੇਵਾ ਦੇ ਵਿੱਚ ਸਿੱਖਾਂ ਦਾ ਨਾਮ ਹੈ, ਪੰਜਾਬ ਦਾ ਨਾਮ ਹੈ। ਕਰੋਨਾ ਕਾਲ ਦੇ ਵਿੱਚ ਵੀ ਸਿੱਖਾਂ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪੰਥ ਦਾ ਨਾਮ ਉੱਚਾ ਕੀਤਾ, sikhi ਦਾ ਨਾਮ ਉੱਚਾ ਹੋਇਆ। ਹੁਣ ਵੀ ਬਹੁਤ ਸਾਰੇ ਜਥੇਬੰਦੀਆਂ, ਸੁਸਾਇਟੀਆਂ, ਸੰਸਥਾਵਾਂ ਸੇਵਾ ਦੇ ਵਿੱਚ ਜੁਟੀਆਂ ਹੋਈਆਂ ਨੇ। ਨਾਮਧਾਰੀ ਪੰਥ ਦੇ ਆਗੂ ਵੀ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਤਰਨਤਾਰਨ ਇਲਾਕੇ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਇੱਧਰ ਸਸਰਾਲੀ ਕਲੋਨੀ ਵਾਲੇ ਪਾਸੇ ਨੌਜਵਾਨ ਡਟੇ ਹੋਏ ਨੇ, ਸੇਵਾ ਕਰਨ ਦਏ ਨੇ। ਸਤਿਗੁਰੂ ਜੀ ਉਹਨਾਂ ਨੂੰ ਬਲ ਬਖਸ਼ਣ, ਹੋਰ ਵੀ ਉਹ ਵੱਧ ਚੜ੍ਹ ਕੇ ਸੇਵਾ ਕਰਨ। ਤੇ ਅਸੀਂ ਸਾਰੇ ਅਰਦਾਸ ਕਰੀਏ, ਨਿਤਨੇਮ ਕਰਕੇ, gurbani ਪੜ੍ਹ ਕੇ, ਪਾਠ ਕਰਕੇ ਆਪਾਂ ਅਰਦਾਸ ਕਰੀਏ, ਸਤਿਗੁਰੂ ਜੀ ਕਿਰਪਾ ਕਰਨ, ਇਹ ਪੰਜਾਬ ਸੁਖੀ ਵਸਦਾ ਰਹੇ, ਪੰਜਾਬ ਦੇ ਵਿੱਚ ਮਾਹੌਲ ਠੀਕ ਹੋਵੇ, ਪਾਣੀ ਲੱਥੇ। ਇੰਨੀਆਂ ਕੁ ਅਰਜ਼ਾਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਤਿ ਸ੍ਰੀ ਅਕਾਲ।